ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਨੀ ਆ ਕਿ ਦਿਲਜੀਤ ਦੀ ਫਿਲਮ Punjab ਪਚਾਨਵੇਂ ਵਿੱਚ ਅਜਿਹਾ ਕੀ ਹੈ ਕਿ ਜਿਸ ਕਰਕੇ ਉਹ ਵਿਵਾਦਾਂ ਵਿੱਚ ਘਿਰੀ ਹੋਈ ਆ। ਅਸਲ ਵਿੱਚ ਤਾਂ ਇਹ Punjab ਪਚਾਨਵੇਂ ਹੈ ਜਿਹੜੀ ਕਹਾਣੀ, ਇਹ ਅਸਲ ਵਿੱਚ ਮਨੁੱਖੀ ਅਧਿਕਾਰਾਂ ਦੇ ਪ੍ਰਮੁੱਖ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਉੱਤੇ ਆਧਾਰਿਤ ਆ। ਇਸ ਫਿਲਮ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਸਵੰਤ ਸਿੰਘ ਖਾਲੜਾ ਕੌਣ ਸੀ, ਉਸ ਦਾ ਪਰਿਵਾਰ ਕਿਹੋ ਜਿਹਾ ਸੀ, ਉਹ ਕਿਸ ਵਿਚਾਰਧਾਰਾ ਦਾ ਹਾਮੀ ਸੀ ਤੇ ਕਿਹੜੇ ਰਾਹਾਂ ਦੇ ਉੱਤੇ ਤੁਰਦਿਆਂ ਉਹ ਮਨੁੱਖੀ ਅਧਿਕਾਰਾਂ ਦਾ ਕਾਰਕੁਨ ਬਣਿਆ ਤੇ ਅਖੀਰ ਪੁਲਿਸ ਨੇ ਉਸ ਨੂੰ ਖਤਮ ਕਰ ਦਿੱਤਾ। ਇਸ ਬਾਰੇ ਅੱਜ ਕੱਲ੍ਹ ਚਰਚਾ ਇਸ ਕਰਕੇ ਛਿੜੀ ਹੋਈ ਆ ਕਿ Diljit Dosanjh ਦੀ ਜਿਹੜੀ ਫਿਲਮ ਹੈਗੀ ਆ, ਜਿਹਦਾ ਡਾਇਰੈਕਟਰ ਤੇ ਇੱਕ ਲੇਖਕ ਵੀ ਆ ਹਨੀ ਤ੍ਰੇਹਨ, ਉਸ ਦੇ ਉੱਪਰ ਇੱਕ ਤਰ੍ਹਾਂ ਨਾਲ ਕੈਂਚੀ ਚਲਾ ਦਿੱਤੀ ਹੈਗੀ ਆ ਸੈਂਸਰ ਬੋਰਡ ਨੇ ਕਿ ਇਹਦੇ ਦ੍ਰਿਸ਼ ਕੱਟੇ ਜਾਣ, ਇਹਦਾ ਨਾਂ ਬਦਲਿਆ ਜਾਵੇ। ਇੱਥੋਂ ਤੱਕ ਇਹਦਾ ਪਹਿਲਾਂ ਵੀ ਨਾਂ ਸ਼ਾਇਦ ਘੱਲੂਘਾਰਾ ਰੱਖਿਆ ਸੀ, ਪਰ ਫਿਰ ਇਹਦਾ ਨਾਂ Punjab ਪਚਾਨਵੇਂ ਕਰ ਦਿੱਤਾ। ਹੁਣ ਕਿਹਾ ਕਿ Punjab ਪਚਾਨਵੇਂ ਵੀ ਇਹਦਾ ਨਾਂ ਨਾ ਰੱਖਿਆ ਜਾਏ। ਇੱਥੋਂ ਤੱਕ ਕਿ ਇਸ ਤਰ੍ਹਾਂ ਦੀਆਂ ਗੱਲਾਂ ਵੀ ਆਈਆਂ ਨੇ ਕਿ ਇਸ ਫਿਲਮ ਦੇ ਵਿੱਚ ਜਿਹੜਾ ਜਸਵੰਤ ਸਿੰਘ ਖਾਲੜਾ ਮੇਨ ਕਿਰਦਾਰ ਆ, ਉਹਦਾ ਨਾਂ ਬਦਲ ਦਿੱਤਾ ਜਾਵੇ। ਅਸਲ ਦੇ ਵਿੱਚ ਤਾਂ ਇਹ ਕਿ ਇਹ ਜਿਹੜੀ ਸ਼ਖਸੀਅਤ ਹੈਗੀ ਆ ਜਸਵੰਤ ਸਿੰਘ ਖਾਲੜਾ, ਮੈਂ ਮੁੱਖ ਤੌਰ ਤੇ ਉਹਦੇ ਬਾਰੇ ਗੱਲ ਕਰਾਂਗਾ। ਅਸਲ ਦੇ ਵਿੱਚ ਤਾਂ ਫਿਲਮ ਦੇ ਬਾਰੇ ਗੱਲ ਆਪਾਂ ਜਾਂ ਫਿਲਮ ਦੇ ਬਾਰੇ ਜਿਹੜੀ ਕੰਟਰੋਵਰਸੀ ਉਹਦੇ ਬਾਰੇ ਬਾਅਦ ਚ ਗੱਲ ਕਰਾਂਗੇ। ਪਹਿਲਾਂ ਗੱਲ ਕਰਨੀ ਜਸਵੰਤ ਸਿੰਘ ਖਾਲੜੇ ਦੇ ਬਾਰੇ ਕਰਨੀ ਬਣਦੀ ਹੈ। ਜਸਵੰਤ ਸਿੰਘ ਖਾਲੜੇ ਦੇ ਬਾਰੇ ਗੱਲ ਉਹਦੇ ਪਰਿਵਾਰ ਤੋਂ ਸ਼ੁਰੂ ਕਰਨੀ ਪੈਣੀ ਆ ਤੇ ਪਰਿਵਾਰ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਬੜਾ ਤੱਥ ਸਾਹਮਣੇ ਆਉਂਦਾ ਹੈ ਕਿ ਉਹਨਾਂ ਦੇ ਦਾਦਾ ਜਿਹੜੇ ਹਰਨਾਮ ਸਿੰਘ ਸੀਗੇ, ਉਹ ਵੀ ਗਦਰ ਲਹਿਰ ਦੇ ਵਿੱਚ ਸਰਗਰਮ ਸੀ, ਜਿਹੜੇ ਉਸ ਸਮੇਂ ਅੰਗਰੇਜ਼ ਬਸਤੀਵਾਦੀਆਂ ਨੂੰ ਦੇਸ਼ ਵਿੱਚੋਂ ਕੱਢਣ ਵਾਲੀ ਲਹਿਰ ਸੀਗੀ। ਉਹ ਜਿਹੜਾ ਇੱਕ ਜਹਾਜ਼ ਕਾਮਾਗਾਟਾ ਮਾਰੂ ਜਹਾਜ਼ ਆ, ਉਸ ਦੇ ਉਹ ਮੁਸਾਫਰਾਂ ਵਿੱਚੋਂ ਇੱਕ ਵੀ ਸੀ ਕਿ ਜਿਹੜੇ ਮੁਸਾਫਰ ਕੈਨੇਡਾ ਜਾਣਾ ਚਾਹੁੰਦੇ ਸੀ, ਪਰ ਕੈਨੇਡਾ ਦੀ ਧਰਤੀ ਤੋਂ ਉਹ ਵਾਪਸ ਮੋੜ ਦਿੱਤੇ ਗਏ ਸੀ। ਉਹਨਾਂ ਦੇ ਉੱਤੇ ਫਿਰ ਭਾਰਤ ਵਿੱਚ ਮੁਕੱਦਮਾ ਵੀ ਚੱਲਿਆ ਸੀ।
ਅਜਿਹੇ ਪਰਿਵਾਰ ਦੇ ਵਿੱਚ ਜਿਹੜਾ ਖਾਲੜਾ ਦਾ ਜਨਮ ਆ, ਉਹ ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਹੁੰਦਾ ਹੈਗਾ। ਉਹਨਾਂ ਦੇ ਪਿਤਾ ਜੀ ਦਾ ਨਾਂ ਕਰਤਾਰ ਸਿੰਘ ਸੀ ਤੇ ਮਾਤਾ ਦਾ ਨਾਂ ਜਿਹੜਾ ਉਹ ਮੁਖਤਿਆਰ ਕੌਰ ਸੀ। ਵੱਡਾ ਟੱਬਰ ਸੀ, ਤਿੰਨ ਭਰਾ ਸੀ, ਰਜਿੰਦਰ ਸਿੰਘ ਸੰਧੂ, ਅਮਰਜੀਤ ਸਿੰਘ ਸੰਧੂ, ਇਹ ਦੋਨੇ ਜਿਹੜੇ ਇਸ ਸਮੇਂ ਇੰਗਲੈਂਡ ਵਿੱਚ ਰਹਿ ਰਹੇ ਆ, ਤੇ ਗੁਰਦੇਵ ਸਿੰਘ ਸੰਧੂ ਜਿਹੜਾ ਹੁਣ ਇਸ ਸਮੇਂ ਆਸਟ੍ਰੇਲੀਆ 'ਚ ਰਹਿ ਰਿਹਾ। ਤੇ ਇਹਨਾਂ ਦੀਆਂ ਪੰਜ ਭੈਣਾਂ ਸੀਗੀਆਂ। ਇੱਕ ਭੈਣ ਦਾ ਨਾਂ ਸੀ ਪ੍ਰੀਤਮ ਕੌਰ, ਇੱਕ ਦਾ ਨਾਂ ਸੀ ਮਹਿੰਦਰ ਕੌਰ, ਇੱਕ ਦਾ ਨਾਂ ਸੀ ਹਰਜਿੰਦਰ ਕੌਰ ਤੇ ਇੱਕ ਦਾ ਨਾਂ ਸੀ ਬਲਵੀਰ ਕੌਰ। ਜਿਹੜੀ ਬਲਵੀਰ ਕੌਰ ਆ, ਉਹ ਹੈੱਡ ਟੀਚਰ, ਹੈੱਡ ਮਾਸਟਰ ਵਜੋਂ ਰਿਟਾਇਰ ਹੋਈ ਆ। ਇੱਕ ਭੈਣ ਦਾ ਨਾਂ ਸੀ ਬੇਅੰਤ ਕੌਰ। ਅਸਲ ਦੇ ਵਿੱਚ ਉਹਨਾਂ ਦੇ ਦੋ ਬੱਚੇ ਨੇ, ਉਹਨਾਂ ਵਿੱਚੋਂ ਨਵਕਿਰਨ ਕੌਰ ਤੇ ਜਨਮੀਤ ਸਿੰਘ ਆ ਜਿਹੜੇ, ਉਹ ਉਹਨਾਂ ਦੇ ਦੋ ਬੱਚੇ ਨੇ। ਉਹਨਾਂ ਦੀ ਘਰ ਵਾਲੀ ਦਾ ਨਾਂ ਪਰਮਜੀਤ ਕੌਰ ਖਾਲੜਾ ਹੈ। ਹੈਰਾਨੀ ਵਾਲੀ ਗੱਲ ਹੈਗੀ ਆ ਕਿ ਇਸ ਜਿਹੜਾ ਦੇਸ਼ ਭਗਤ ਵਾਲਾ ਪਰਿਵਾਰ ਸੀਗਾ, ਉਸ ਪਰਿਵਾਰ ਵਿੱਚ ਜਿਹੜਾ ਜਨਮਿਆ ਜਸਵੰਤ ਸਿੰਘ ਖਾਲੜਾ ਆਰੰਭ ਤੋਂ ਹੀ ਮਨੁੱਖੀ ਦਰਦ ਨਾਲ ਪਰੁੰਨਿਆ ਹੋਇਆ ਸੀ, ਹੱਕਾਂ ਦੇ ਲਈ ਗੱਲ ਕਰਨ ਵਾਲਾ ਨੌਜਵਾਨ ਸੀ, ਹੱਕ ਸੱਚ ਲਈ ਖੜ ਲਿਜਾਣ ਵਾਲਾ ਨੌਜਵਾਨ ਸੀਗਾ। ਤੇ ਇਹ ਚੜ੍ਹਦੀ ਉਮਰ ਦੇ ਵਿੱਚ ਉਹ ਉਸ ਸਮੇਂ ਵਿਦਿਆਰਥੀ ਲਹਿਰ ਦੇ ਵਿੱਚ ਕੰਮ ਕਰਦਾ ਹੈ, ਮਾਰਕਸਵਾਦ ਤੋਂ ਪ੍ਰਭਾਵਿਤ ਹੁੰਦਾ ਹੈ, ਨਕਸਲਬਾੜੀ ਲਹਿਰ ਦਾ ਸਮਰਥਕ ਬਣਦਾ ਹੈ। ਇਸ ਬਾਰੇ ਪੰਜਾਬੀ ਦੇ ਜਿਹੜੇ ਪ੍ਰਸਿੱਧ ਲੇਖਕ ਆ ਵਰਿਆਮ ਸਿੰਘ ਸੰਧੂ, ਉਹ ਇੱਕ ਥਾਂ ਤੇ ਲਿਖਦੇ ਆ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਕਿ ਜਸਵੰਤ ਸਿੰਘ ਖਾਲੜਾ ਦੀ ਦਾੜ੍ਹੀ ਫੁੱਟ ਰਹੀ ਸੀ ਜਦ ਪਹਿਲੀ ਵਾਰ ਮੈਨੂੰ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ ਵਿੱਚ ਮਿਲਿਆ। ਅਸਲ ਦੇ ਵਿੱਚ ਵਰਿਆਮ ਸਿੰਘ ਸੰਧੂ ਪਹਿਲਾਂ ਹੀ ਜੇਲ੍ਹ ਦੇ ਵਿੱਚ ਸੀ ਤੇ ਜੇਲ੍ਹ ਦੀ ਜਿਹੜੀ ਕਮੇਟੀ ਆ ਉਹਦਾ ਪ੍ਰਧਾਨ ਸੀ। ਉਹ ਬਾਬਾ ਬੁੱਢਾ ਸਾਹਿਬ ਤੋਂ ਫੜੇ ਵਿਦਿਆਰਥੀਆਂ ਵਿੱਚ ਸ਼ਾਮਲ ਸੀ। ਮੈਨੂੰ ਵੇਂਹਦੇ ਸਾਰ ਹੁੱਬ ਕੇ ਕੋਲ ਆਇਆ ਤੇ ਕਹਿਣ ਲੱਗਾ, ਭਾਜੀ ਮੈਂ ਬਲਬੀਰ ਦਾ ਭਰਾ ਏ, ਬਾਊ ਕਰਤਾਰ ਸਿੰਘ ਹੋਰਾਂ ਦਾ ਲੜਕਾ। ਪਿੱਛੇ ਆਪਾਂ ਦੱਸ ਆਏ ਆ ਕਿ ਬਲਵੀਰ ਕੌਰ ਉਹਨਾਂ ਦੀ ਭੈਣ ਸੀਗੀ ਤੇ ਜਿਹੜਾ ਬਾਊ ਕਰਤਾ ਕਰਤਾਰ ਸਿੰਘ ਆ ਉਹਨਾਂ ਦਾ ਪਿਤਾ, ਉਹ ਅਸਲ ਦੇ ਵਿੱਚ ਸਿੱਖਿਆ ਵਿਭਾਗ ਵਿੱਚ ਕੰਮ ਕਰਦਾ ਸੀ। ਵਰਿਆਮ ਸਿੰਘ ਸੰਧੂ ਲਿਖਦਾ ਹੈ ਕਿ ਮੈਂ ਉਸ ਨੂੰ ਗਲ ਨਾਲ ਲਾਇਆ, ਉਹਨੇ ਮੇਰੇ ਨਾਲ ਖੱਡੀ ਤੇ ਡੇਰਾ ਲਾ ਲਿਆ। ਖੱਡੀ ਹੁੰਦੀ ਆ ਕਿ ਜਿਸ ਤੇ ਜੇਲ੍ਹ ਦੇ ਵਿੱਚ ਸੁੱਤਾ ਜਾਂਦਾ ਹੈਗਾ।
ਸਾਡੀ ਬੈਰਕ ਦੇ ਅਕਾਲੀ ਤੇ ਰਵਾਇਤੀ ਕਾਮਰੇਡ, ਮੈਂ ਉਦੋਂ ਨਕਸਲੀ ਗਰੁੱਪ ਦਾ ਦਮ ਭਰਦਾ ਸੀਗਾ, ਉਦੋਂ ਉਹ ਇੱਕ ਲਹਿਰ ਸੀਗੀ ਕਿ ਉਸ ਸਮੇਂ ਐਮਰਜੈਂਸੀ ਸਮੇਂ ਉਸ ਤੋਂ ਬਾਅਦ ਜਿਹੜੇ ਘੋਲ ਚੱਲਦੇ ਸੀ ਉਹਨਾਂ ਵਿੱਚ ਕੀ ਹੁੰਦਾ ਸੀਗਾ ਕਿ ਨਕਸਲਾਈਟ ਵੀ ਅੰਦਰ ਹੁੰਦੇ ਸੀਗੇ ਤੇ ਅਕਾਲੀ ਵੀ ਅੰਦਰ ਸੀ। ਬਹਿਸਾਂ ਕਰਦੇ, ਨਵੇਂ ਕਾਲਜੀ ਮੁੰਡਿਆਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੇ। ਮੈਨੂੰ ਬੜਾ ਮਾਣ ਹੈ ਕਿ ਜਸਵੰਤ ਸਿੰਘ ਪਹਿਲੀ ਵਾਰ ਮੇਰੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਇਸ ਰਾਹ ਤੇ ਤੁਰਿਆ। ਰਿਹਾ ਹੋਣ ਤੋਂ ਬਾਅਦ ਉਹ ਪੱਕੇ ਤੌਰ ਤੇ ਸਾਡੇ ਨਾਲ ਜੁੜ ਗਿਆ। ਮੇਰੇ ਨਾਲ ਹੀ ਉਹ, ਹੁਣ ਵਰਿਆਮ ਸਿੰਘ ਸੰਧੂ ਲਿਖਦਾ ਕਿ ਮੇਰੇ ਨਾਲ ਹੀ ਉਹ ਅਜਮੇਰ ਸਿੰਘ, ਜਿਹੜਾ ਹੁਣ ਇਸ ਵੇਲੇ ਸਿੱਖ ਚਿੰਤਕ ਜਿਹੜੀਆਂ ਲਿਖਤਾਂ ਲਿਖਦਾ ਬਹੁਤ ਜ਼ਿਆਦਾ ਸਿੱਖੀ ਦੇ ਬਾਰੇ, ਜਿਹਦਾ ਉਦੋਂ ਨਾਂ ਗਵਿੰਦਰ ਸਿੰਘ ਹੁੰਦਾ ਸੀ, ਨਾਲ ਮਿਲਿਆ। ਜਸਵੰਤ ਸਿੰਘ ਖਾਲੜੇ ਨੇ ਉਸ ਸਮੇਂ ਖਾਲੜੇ ਪਿੰਡ ਦੇ ਵਿੱਚ ਡੈਲੀਗੇਟ ਇਜਲਾਸ ਕਰਵਾਉਣ ਦਾ ਵੀ ਪ੍ਰਬੰਧ ਕੀਤਾ, ਰਹਿਣ ਸਹਿਣ ਦਾ ਪ੍ਰਬੰਧ ਕੀਤਾ। ਵਰਿਆਮ ਸਿੰਘ ਸੰਧੂ ਲਿਖਦਾ ਕਿ ਮੈਂ ਤਾਂ ਸਿਆਸਤ ਤੋਂ ਕਿਨਾਰਾ ਕਰ ਲਿਆ, ਪਰ ਉਹ ਨਕਸਲਾਈਟਾਂ ਦੇ ਵੱਖ-ਵੱਖ ਗਰੁੱਪਾਂ ਨਾਲ ਉਹਦਾ ਸੰਬੰਧ ਰਿਹਾ। ਉਹਦਾ ਸੰਬੰਧ ਸਰਾਫ ਗਰੁੱਪ ਨਾਲ ਵੀ ਰਿਹਾ, ਆਰ ਪੀ ਸਰਾਫ ਦੇ ਗਰੁੱਪ ਨਾਲ ਤੇ ਪੈਗਾਮ ਗਰੁੱਪ ਵਿੱਚ ਵੀ ਰਿਹਾ। ਉਹ ਪੰਦਰਾਂ ਵੀਹ ਦਿਨ ਉਹ ਕਹਿੰਦਾ ਮੇਰੇ ਪਿੰਡ ਆ ਕੇ ਮਿਲਦਾ ਤੇ ਆਪਣੀਆਂ ਨਵੀਂ ਗਤੀਆਂ ਵਿਧੀਆਂ ਬਾਰੇ ਉਤਸ਼ਾਹ ਨਾਲ ਦੱਸਦਾ। ਉਹਦੇ ਅੰਦਰ ਲੋਕ ਹਿੱਤਾਂ ਲਈ ਕੁਝ ਚੰਗਾ ਤੇ ਵੱਡਾ ਕੰਮ ਕਰਨ ਦੀ ਰੀਝ ਮਚਲਦੀ ਰਹਿੰਦੀ ਸੀ। ਵਰਿਆਮ ਸਿੰਘ ਸੰਧੂ ਲਿਖਦਾ ਹੈ, ਕਹਿੰਦਾ ਜਦੋਂ ਮੈਂ ਜਲੰਧਰ ਆ ਗਿਆ ਉਸ ਸਮੇਂ ਉਹ ਅਕਾਲੀ ਦਲ ਦੇ ਨਾਲ ਜੁੜ ਗਿਆ। ਤਾਂ ਅਕਾਲੀ ਦਲ ਦੇ ਵਿੱਚ ਉਹ ਇੱਕ ਵਾਰ ਫਿਰ ਵਰਿਆਮ ਸਿੰਘ ਸੰਧੂ ਤੋਂ ਆਪਣੀ ਜਿਹੜੀ ਕੀਤੀ ਆ ਉਹਦੇ ਬਾਰੇ ਫਿਰ ਉਹ ਭੁਗਤਾਉਂਦਾ ਵੀ ਆ, ਪੁੱਛਦਾ ਕਿ ਭਾਜੀ ਜੋ ਮੈਂ ਕਰ ਰਿਹਾ ਠੀਕ ਕਰ ਰਿਹਾ ਨਾ? ਤੇ ਵਰਿਆਮ ਸਿੰਘ ਸੰਧੂ ਉਹਨੂੰ ਕਹਿੰਦਾ ਕਿ ਤੂੰ ਇਤਿਹਾਸਕ ਕੰਮ ਕਰ ਰਿਹਾ ਹੈ। ਵਰਿਆਮ ਸਿੰਘ ਸੰਧੂ ਲਿਖਦੇ ਆ ਕਿ ਮੈਂ ਉਹਨੂੰ ਗਲ ਨਾਲ ਲਾਇਆ, ਕੀ ਪਤਾ ਸੀ ਕਿ ਮੇਰੀ ਉਹਦੇ ਨਾਲ ਆਖਰੀ ਮਿਲਣੀ ਸੀ, ਕਿਉਂਕਿ ਉਸ ਤੋਂ ਕੁਝ ਦਿਨਾਂ ਬਾਅਦ ਉਹ ਵੀ ਅਣਪਛਾਤੀ ਲਾਸ਼ ਬਣਾ ਦਿੱਤਾ ਗਿਆ। ਇਹ ਕਹਾਣੀ ਕਿਵੇਂ ਸ਼ੁਰੂ ਹੁੰਦੀ ਆ? ਇੱਕ ਨੌਜਵਾਨ ਜਿਹੜਾ ਸਮਾਜ ਨੂੰ ਬਦਲਣਾ ਚਾਹੁੰਦਾ ਹੈ, ਭਗਤ ਸਿੰਘ ਵਰਗਾ ਜਿਹਦਾ ਸੁਪਨਾ ਹੈ, ਉਸ ਨੂੰ ਕਿਵੇਂ ਅਣਪਛਾਤੀ ਲਾਸ਼ 'ਚ ਬਦਲਤਾ। ਅਸਲ ਗੱਲ ਤਾਂ ਇਹ ਸੀ ਕਿ ਜਿਹੜਾ ਜਸਵੰਤ ਸਿੰਘ ਆ ਉਹ ਕੋਆਪਰੇਟਿਵ ਬੈਂਕ ਦੇ ਵਿੱਚ ਕੰਮ ਕਰਦਾ ਸੀ ਤੇ ਉਸੇ ਬੈਂਕ ਦੇ ਵਿੱਚ ਹੀ ਉਹਨਾਂ ਦਾ ਇੱਕ ਹੋਰ ਮਿੱਤਰ ਜਿਹੜਾ ਗੁੰਮ ਹੋ ਗਿਆ। ਉਸ ਦੀ ਭਾਲ ਕਰਨ ਤੋਂ ਬਾਅਦ ਉਹਨੂੰ ਪਤਾ ਲੱਗਿਆ ਕਿ ਉਹ ਤਾਂ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ। ਅੰਮ੍ਰਿਤਸਰ ਸ਼ਮਸ਼ਾਨ ਘਾਟ ਤੋਂ ਪਤਾ ਕਰਨ ਤੇ ਇਹ ਕਹਾਣੀ ਸੱਚੀ ਸਾਬਤ ਹੋਈ, ਤਾਂ ਪਤਾ ਲੱਗਿਆ ਕਿ ਹੋਰ ਬੰਦੇ ਵੀ ਇਸ ਤਰ੍ਹਾਂ ਮਾਰੇ ਗਏ ਆ। ਇਹਦੇ ਨਾਲ ਫਿਰ ਕੀ ਹੋਇਆ ਕਿ ਉਹਨਾਂ ਨੇ ਇਹ ਨਾ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਕਿ ਅਣਪਛਾਤੀਆਂ ਲਾਸ਼ਾਂ ਕਿੱਥੋਂ ਆਉਂਦੀਆਂ ਨੇ, ਮਿਊਨਿਸਪਲ ਕਮੇਟੀ ਚੋਂ ਲੱਕੜਾਂ ਕਿਹਨੇ ਦਿੱਤੀਆਂ, ਕਲਰਕਾਂ ਨੇ ਕਿਵੇਂ ਰਿਸ਼ਵਤ ਖਾਧੀ, ਤਰਨ ਤਾਰਨ ਤੇ ਪੱਟੀ ਦੇ ਸ਼ਮਸ਼ਾਨ ਘਾਟਾਂ 'ਚ ਕਿੰਨੀਆਂ ਜਿਹੜੀਆਂ ਲਾਸ਼ਾਂ ਉਹਨਾਂ ਦੇ ਸੰਸਕਾਰ ਹੋਏ, ਇਹਨਾਂ ਸਾਰੀਆਂ ਚੀਜ਼ਾਂ ਦਾ ਉਹਨਾਂ ਨੇ ਡਾਟਾ ਤਿਆਰ ਕਰਨਾ ਸ਼ੁਰੂ ਕਰਤਾ। ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਰਜਿਸਟਰਡ ਪਏ ਹੁੰਦੇ ਆ, ਰਜਿਸਟਰਾਂ ਦੇ ਵਿੱਚੋਂ ਇਹ ਨਕਲਾਂ ਉਤਾਰੀਆਂ ਕਿ ਕਿਹਦੇ ਕਿਹਦੇ ਉੱਥੇ ਕਤਲ, ਮਾ ਕਿ ਪੁਲਿਸ ਨੇ ਕਤਲ ਕਰਕੇ ਕਿਹਦੇ ਕਿਹੜੀਆਂ ਜਿਹੜੀਆਂ ਲਾਸ਼ਾਂ ਉੱਥੇ ਲਿਆ ਕੇ ਸਾੜੀਆਂ ਹੈਗੀਆਂ। ਤਾਂ ਇਸ ਦੇ ਵਿੱਚ ਉਹਨਾਂ ਨੇ ਫਿਰ ਨਾ ਸਤਾਸੀ ਚ ਉਹਨਾਂ ਨੂੰ ਲੱਗਿਆ ਕਿ ਇਹ ਕੰਮ ਬਹੁਤ ਮਹੱਤਵਪੂਰਨ ਆ, ਇਸ ਕਰਕੇ ਉਹਨਾਂ ਨੇ ਜਿਹਨੂੰ ਕਹਿੰਦੇ ਆ ਕਿ ਆਪਣੀ ਨੌਕਰੀ ਵੀ ਛੱਡ ਦਿੱਤੀ ਤੇ ਅਣਪਛਾਤੀਆਂ ਜਿਹੜੀਆਂ ਲਾਸ਼ਾਂ ਦੇ ਬਾਰੇ ਉਹਨੇ ਫਿਰ ਇਹ ਕਹਾਣੀ ਹੈ ਜਿਹੜੀ ਇਹ ਬਾਹਰਲੇ ਮੁਲਕਾਂ ਦੇ ਵਿੱਚ ਵੀ ਦੱਸੀ, ਕੈਨੇਡਾ, ਅਮਰੀਕਾ, ਬਰਤਾਨੀਆ ਦੀਆਂ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਕਹੀ ਕਿ ਕਿਸ ਤਰ੍ਹਾਂ ਖਾੜਕੂਆਂ ਨੂੰ ਜਾਂ ਅੱਤਵਾਦੀਆਂ ਨੂੰ ਦਬਾਉਣ ਦੇ ਨਾਂ ਥੱਲੇ ਉਹਨਾਂ ਤੇ ਮੁਕੱਦਮੇ ਚਲਾਉਣ ਦੀ ਬਜਾਏ ਵੱਡੀ ਪੱਧਰ ਤੇ ਜਿਹੜੀ ਪੁਲਿਸ ਆ ਉਹ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਰਾਤ ਬਰਾਤੇ ਬੰਦਿਆਂ ਨੂੰ ਮਾਰ ਰਹੀ ਆ ਤੇ ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕਰ ਰਹੀ ਆ, ਅਣਪਛਾਤੇ ਕਹਿ ਕੇ ਉਹਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰ ਰਹੀ ਆ। ਇਸ ਗੱਲ ਤੇ ਪੁਲਿਸ ਉਹਨਾਂ ਤੇ ਔਖੀ ਹੋ ਗਈ। ਉਹਨਾਂ ਨੇ ਕੋਈ ਕਿਹਾ ਕਿ ਪੰਜਾਬ ਵਿੱਚ ਲਗਭਗ ਕੋਈ ਵੀਹ ਹਜ਼ਾਰ ਦੇ ਕਰੀਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਤਰ੍ਹਾਂ ਘਰਾਂ ਤੋਂ ਚੱਕ ਕੇ ਜਾਂ ਰਾਤ ਬਰਾਤੇ ਰਾਹ ਖਹਿੜੇ ਜਾਂਦਿਆਂ ਨੂੰ ਫੜ ਕੇ ਮਾਰਿਆ ਜਾ ਚੁੱਕਿਆ ਹੈਗਾ। ਉਹਨਾਂ ਵਿੱਚੋਂ ਉਹਨਾਂ ਨੇ ਪੱਟੀ, ਤਰਨ ਤਾਰਨ ਤੇ ਅੰਮ੍ਰਿਤਸਰ ਦੀਆਂ ਤਾਂ ਲਿਸਟਾਂ ਵੀ ਬਣਾਈਆਂ ਕਿ ਕਿਹੜਾ ਬੰਦਾ ਕਿੱਥੋਂ, ਕਦੋਂ, ਕਿਵੇਂ ਗਾਇਬ ਕੀਤਾ। ਜਿਸ ਇਹ ਹੁਣ ਪੁਲਿਸ ਨੂੰ ਇਹ ਗੱਲ ਹਜਮ ਨਹੀਂ ਆਉਂਦੀ ਸੀ, ਇਸ ਕਰਕੇ ਜਸਵੰਤ ਸਿੰਘ ਖਾਲੜਾ ਨੂੰ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਅੰਮ੍ਰਿਤਸਰ ਦੇ ਕਬੀਰ ਪਾਰਕ ਨੇੜੇ ਉਹਨਾਂ ਦੇ ਘਰ ਤੋਂ ਅਗਵਾ ਕਰ ਲਿਆ। ਉਹਨਾਂ ਦੀ ਜਿਹੜੀ ਵਾਈਫ ਆ, ਉਹਦੀ ਪਤਨੀ ਆ ਜਿਹੜੀ ਪਰਮਜੀਤ ਕੌਰ, ਉਹ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਕੰਮ ਕਰਦੀ ਸੀ। ਉਹ ਉਦੋਂ ਤੁਰੰਤ ਹੀ ਘਰ ਪਹੁੰਚ ਗਈ ਤੇ ਉਹਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਉਹਨਾਂ ਦੇ ਪਤੀ ਨੂੰ ਕੁਝ ਵਿਅਕਤੀਆਂ ਨੇ ਪੁਲਿਸ ਦੀ ਵਰਦੀ ਵਿੱਚ ਅਗਵਾ ਕਰ ਲਿਆ। ਕੇਸ ਤਾਂ ਦਰਜ ਹੋ ਗਿਆ, ਐਫ ਆਈ ਆਰ ਦਰਜ ਹੋ ਗਈ, ਸੁਰਾਗ ਦੇਣ ਵਾਲੇ ਨੂੰ ਇੱਕ ਲੱਖ ਰੁਪਈਏ ਦਾ ਇਨਾਮ ਵੀ ਰੱਖਤਾ, ਪਰ ਪਤਾ ਕੁਝ ਨਹੀਂ ਲੱਗਿਆ। ਇਹਦੇ ਤੇ ਫਿਰ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਅਦਾਲਤ ਦਾ ਰੁਖ ਕੀਤਾ। ਤਾਂ ਅਦਾਲਤ ਨੇ ਕੀ ਕੀਤਾ, ਅਦਾਲਤ ਨੇ ਫਿਰ ਇਹ ਜਿਹੜਾ ਹੈਗਾ ਕੰਮ, ਉਹਨਾਂ ਨੇ ਹੈਬੀਅਸ ਕਾਰਪਸ ਵੀ ਪਾਈ ਤੇ ਅਦਾਲਤ ਦੇ ਵਿੱਚ ਵੀ ਗਏ ਤੇ ਅਦਾਲਤ ਨੇ ਜਿਹੜਾ ਕੇਸ ਆ ਇਹ ਸੀ ਬੀ ਆਈ ਨੂੰ ਸੌਂਪਤਾ। ਹੁਣ ਜਦੋਂ ਉਹਦੀ ਫਿਰ ਜਾਂਚ ਕੀਤੀ ਸੀ ਬੀ ਆਈ ਨੇ, ਤਾਂ ਸੀ ਬੀ ਆਈ ਦਾ ਜਿਹੜਾ ਗਵਾਹ ਬਣਿਆ ਉਹਨੇ ਫਿਰ ਦੱਸਿਆ ਕਿ ਡੀ ਐਸ ਪੀ ਜਸਪਾਲ ਸਿੰਘ, ਸੁਰਿੰਦਰਪਾਲ ਸਿੰਘ, ਜਸਵੀਰ ਸਿੰਘ ਤੇ ਸਤਨਾਮ ਸਿੰਘ ਨੂੰ ਹੋਰ ਮੁਲਜ਼ਮਾਂ ਸਮੇਤ ਜਸਵੰਤ ਸਿੰਘ ਖਾਲੜੇ ਨੂੰ ਚਿੱਟੇ ਰੰਗ ਦੀ ਮਰੂਤੀ ਵੈਨ ਵਿੱਚ ਕਬੀਰ ਪਾਰਕ ਵਿੱਚੋਂ ਲੰਘਦਿਆਂ ਵੇਖਿਆ ਸੀ। ਇਹ ਮੌਕੇ ਦੇ ਗਵਾਹ ਨੇ ਇਹ ਜਾਣਕਾਰੀ ਦਿੱਤੀ। ਕੁਲਵੰਤ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਸੀਬੀਆਈ ਨੂੰ ਬਿਆਨ ਦਿੱਤਾ। ਉਹਨੇ ਦੱਸਿਆ ਕਿ ਉਹਨੂੰ ਚਾਰ ਸਤੰਬਰ ਉੱਨੀ ਸੌ ਪਚਾਨਵੇਂ ਨੂੰ N D P S act ਦੇ ਅਧੀਨ ਗ੍ਰਿਫਤਾਰ ਕੀਤਾ ਗਿਆ ਸੀਗਾ। ਤਾਂ ਉਥੋਂ ਦੋ ਦਿਨਾਂ ਬਾਅਦ ਯਾਨੀ ਛੇ ਸਤੰਬਰ ਨੂੰ ਉੱਨੀ ਸੌ ਪਚਾਨਵੇਂ ਨੂੰ ਖਾਲੜਾ ਨੂੰ ਵੀ ਉੱਥੇ ਲੈ ਕੇ ਆਂਦਾ ਗਿਆ। ਕੁਲਵੰਤ ਸਿੰਘ ਨੇ ਦੱਸਿਆ ਕਿ ਖਾਲੜੇ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਉਸ ਨੂੰ ਐਸਐਚਓ ਸਤਨਾਮ ਸਿੰਘ ਤੇ ਡੀਐਸਪੀ ਜਸਪਾਲ ਸਿੰਘ ਥਾਣੇ ਕਿਉਂ ਲੈ ਕੇ ਆਏ। ਫਿਰ ਇੱਕ ਜਿਹੜਾ ਪੁਲਿਸ ਦਾ ਸਪੈਸ਼ਲ ਅਫਸਰ ਸੀਗਾ, ਐਸਪੀਓ ਜਿਹਨੂੰ ਕਹਿੰਦੇ ਆ ਕੁਲਦੀਪ ਸਿੰਘ, ਉਹ ਗਵਾਹ ਬਣਿਆ ਤੇ ਉਹਨੇ ਦੱਸਿਆ ਕਿ ਉਹਨੂੰ ਥਾਣਾ ਝਬਾਲ ਦੇ ਸਤਨਾਮ ਸਿੰਘ ਐਸਐਚਓ ਨੇ ਲਾਇਆ ਹੋਇਆ ਸੀਗਾ। ਮੇਰੀ ਜਿਹੜੀ ਡਿਊਟੀ ਆ ਉਹ ਇਹ ਸੀ ਕਿ ਮੈਂ ਜਸਵੰਤ ਸਿੰਘ ਖਾਲੜੇ ਨੂੰ ਖਾਣਾ ਖਵਾਉਣਾ ਹੈ। ਉਹਨੇ ਦੱਸਿਆ ਕਿ ਖਾਲੜੇ ਦੀ ਸਿਹਤ ਕਮਜ਼ੋਰ ਬਹੁਤ ਹੋ ਗਈ ਸੀਗੀ। ਇੱਕ ਦਿਨ ਸ਼ਾਮ ਨੂੰ ਐਸਐਸਪੀ ਅਜੀਤ ਸਿੰਘ ਸੰਧੂ ਤੇ ਡੀਐਸਪੀ ਜਸਪਾਲ ਸਿੰਘ ਆਪਣੇ ਬਾਡੀਗਾਰਡ ਅਰਵਿੰਦਰ ਸਿੰਘ ਨਾਲ ਬਿਨਾਂ ਰਜਿਸਟ੍ਰੇਸ਼ਨ ਨੰਬਰ ਦੀ ਕਾਰ ਦੇ ਆਇਆ। ਇਹ ਉਹਦਾ ਬਿਆਨ ਆ ਜਿਹੜਾ ਉਹਨੇ ਸੀਬੀਆਈ ਕੋਲੇ ਦਰਜ ਕੀਤਾ ਕਰਾਇਆ। ਕੁਝ ਦਿਨਾਂ ਬਾਅਦ ਐਸਐਚਓ ਸਤਨਾਮ ਸਿੰਘ, ਐਸਐਚਓ ਜਸਵੀਰ ਸਿੰਘ ਤੇ ਪ੍ਰਿਥੀਪਾਲ ਸਿੰਘ ਦੂਜੀ ਕਾਰ ਵਿੱਚ ਆਏ। ਕੁਝ ਦੇਰ ਬਾਅਦ ਐਸਐਚਓ ਸਤਨਾਮ ਸਿੰਘ ਤੇ ਐਸਐਚਓ ਜਸਵੀਰ ਸਿੰਘ ਤੇ ਪ੍ਰਿਥੀਪਾਲ ਸਿੰਘ ਦੂਜੀ ਕਾਰ ਵਿੱਚ ਆਏ। ਐਸਐਸਪੀ ਅਜੀਤ ਸਿੰਘ ਸੰਧੂ ਨੇ ਉਹਨਾਂ ਨੂੰ ਆਪਣੀਆਂ ਗਤੀਵਿਧੀਆਂ ਬੰਦ ਕਰਨ ਲਈ ਕਿਹਾ, ਯਾਨੀ ਖਾਲੜੇ ਨੂੰ ਧਮਕਾਇਆ। ਜਦੋਂ ਖਾਲੜਾ ਆਪਣੀ ਗੱਲ ਤੋਂ ਨਾ ਮੰਨਿਆ ਤਾਂ ਉਹਨਾਂ ਨੇ ਕੁੱਟਮਾਰ ਕੀਤੀ। ਤਿੰਨ ਦਿਨਾਂ ਬਾਅਦ ਐਸਐਚਓ ਸਤਨਾਮ ਸਿੰਘ ਜਸਵੰਤ ਸਿੰਘ ਖਾਲੜੇ ਨੂੰ ਤੇ ਕੁਲਦੀਪ ਸਿੰਘ ਨੂੰ ਤਰਨਤਾਰਨ ਵਿੱਚ ਐਸਐਸਪੀ ਅਜੀਤ ਸਿੰਘ ਸੰਧੂ ਦੇ ਘਰ ਲੈ ਗਏ। ਇੱਥੇ ਇਹ ਵੀ ਆ ਕਿ ਕੁਝ ਗਵਾਹੀਆਂ ਅਜਿਹੀਆਂ ਵੀ ਆ, ਵਿਸ਼ਵ ਸਿੱਖ ਸੰਸਥਾ ਦੀ ਰਿਪੋਰਟ ਵੀ ਕਹਿੰਦੀ ਆ ਕਿ ਕੁਲਦੀਪ ਸਿੰਘ ਨੇ ਆਪਣੇ ਬਿਆਨ 'ਚ ਦੱਸਿਆ ਕਿ ਇਹ ਗੱਲ ਟ੍ਰਿਬਿਊਨ 'ਚ ਵੀ ਛਪੀ ਹੈਗੀ ਆ, ਸਤਾਰਾਂ ਫਰਵਰੀ ਦੋ ਹਜ਼ਾਰ ਪੰਜ ਦੇ ਟ੍ਰਿਬਿਊਨ 'ਚ ਛਪੀ ਆ ਕਿ ਕੇਪੀਐਸ ਗਿੱਲ ਖੁਦ ਉਹਨੂੰ ਖਾਲੜੇ ਨੂੰ ਮਿਲਣ ਗਿਆ ਸੀ ਜਾਂ ਕਹਿ ਲਓ ਕਿ ਧਮਕਾਉਣ ਗਿਆ ਸੀ। ਜਸਵੰਤ ਸਿੰਘ ਖਾਲੜੇ ਨਾਲ ਉਹਨਾਂ ਨੇ ਬੰਦ ਕਮਰੇ 'ਚ ਗੱਲਬਾਤ ਕੀਤੀ। ਕੁਝ ਸਮੇਂ ਬਾਅਦ ਖਾਲੜਾ ਨੂੰ ਵਾਪਸ ਥਾਣਾ ਝਬਾਲ 'ਚ ਲਿਆਂਦਾ ਗਿਆ। ਕੁਲਦੀਪ ਸਿੰਘ ਉਹੀ ਗਵਾਹ ਅੱਗੇ ਦੱਸਦਾ ਕਿ ਕੁਝ ਦਿਨਾਂ ਬਾਅਦ ਸ਼ਾਮ ਨੂੰ ਡੀਐਸਪੀ ਜਸਪਾਲ ਸਿੰਘ ਤੇ ਉਹਦਾ ਬਾਡੀਗਾਰਡ ਅਰਵਿੰਦਰ ਉੱਥੇ ਆਏ ਤੇ ਫਿਰ ਉਹਨਾਂ ਨਾਲ ਸੁਰਿੰਦਰਪਾਲ ਤੇ ਜਸਵੀਰ ਸਿੰਘ ਸ਼ਾਮਲ ਹੋ ਗਏ, ਪ੍ਰਿਥੀਪਾਲ ਵੀ ਸ਼ਾਮਲ ਹੋ ਗਿਆ। ਉਹਨਾਂ ਨੂੰ ਕੁੱਟਿਆ। ਫਿਰ ਕੁਲਦੀਪ ਨੂੰ ਕਿਹਾ ਤੂੰ ਗਰਮ ਪਾਣੀ ਲਿਆ। ਜਦੋਂ ਗਰਮ ਪਾਣੀ ਲੈਣ ਲਈ ਕਮਰਿਓਂ ਬਾਹਰ ਨਿਕਲਿਆ ਤਾਂ ਦੋ ਗੋਲੀਆਂ ਚੱਲਣ ਦੀ ਆਵਾਜ਼ ਸੁਣੀ।
ਯਾਨੀ ਖਾਲੜੇ ਨੂੰ ਗੋਲੀ ਮਾਰਤੀ ਪੁਲਿਸ ਹਿਰਾਸਤ 'ਚ। ਉਹਨਾਂ ਦੀ ਲਾਸ਼ ਨੂੰ ਵੈਨ ਦੇ ਵਿੱਚ ਡਿੱਕੀ 'ਚ ਰੱਖਿਆ, ਉਹਦੇ ਸਰੀਰ 'ਚੋਂ ਖੂਨ ਵਗ ਰਿਹਾ ਸੀ। ਇਹ ਕੁਲਦੀਪ ਕਹਿੰਦਾ ਕਿ ਮੈਂ ਇਹਨਾਂ ਤਿੰਨਾਂ ਨਾਲ ਕਾਰਾਂ 'ਚ ਬਹਿ ਕੇ ਅਸੀਂ ਹਰੀਕੇ ਗਏ। ਇਸੇ ਗਵਾਹ ਕੁਲਦੀਪ ਸਿੰਘ ਨੇ ਦੱਸਿਆ ਕਿ ਸਤਾਈ ਅਕਤੂਬਰ ਉੱਨੀ ਸੌ ਪਚਾਨਵੇਂ ਨੂੰ ਰਾਤ ਦੇ ਕਰੀਬ ਦਸ ਵਜੇ ਸੀ ਕਿ ਖਾਲੜੇ ਦੀ ਲਾਸ਼ ਨੂੰ ਪੁਲਿਸ ਅਫਸਰਾਂ ਨੇ ਪੁਲਿਸ ਜੀਪ ਵਿੱਚ ਲਿਜਾ ਕੇ ਹਰੀਕੇ ਨਹਿਰ ਵਿੱਚ ਸੁੱਟ ਦਿੱਤਾ। ਉਹ ਇਹ ਵੀ ਕਹਿੰਦਾ ਕਿ ਬਾਅਦ ਦੇ ਵਿੱਚ ਜਦੋਂ ਸਿੱਟ ਕੇ ਵਾਪਸ ਆਏ ਤਾਂ ਫਿਰ ਅਰਵਿੰਦਰ ਤੇ ਬਲਵਿੰਦਰ ਨੂੰ ਹਰੀਕੇ ਗੈਸਟ ਹਾਊਸ ਦੇ ਲਾਨ ਵਿੱਚ, ਬਾਹਰ ਜਿਹੜਾ ਲਾਨ ਆ, ਉੱਥੇ ਦੋ ਬੋਤਲਾਂ ਦੇ ਕੇ ਨਵਾਜਿਆ ਗਿਆ, ਕਿਉਂਕਿ ਸੀਨੀਅਰ ਅਧਿਕਾਰੀ ਤਾਂ ਪਹਿਲਾਂ ਹੀ ਅੰਦਰ ਬੈਠੇ ਪੀ ਰਹੇ ਸੀ। ਹੁਣ ਅੱਗੇ ਜਿਹੜਾ ਸਾਡਾ ਗਵਾਹ ਹੈ, ਇਹ ਸੀਬੀਆਈ ਦਾ ਗਵਾਹ ਹੈ ਜਿਹੜਾ, ਉਹ ਅੱਗੇ ਬਿਆਨ ਦਿੰਦਾ ਹੈਗਾ ਕਿ ਅਸਲ ਦੇ ਵਿੱਚ ਤਾਂ ਜਿੰਨਾ ਚਿਰ ਅਜੀਤ ਸਿੰਘ ਸੰਧੂ ਜਿਉਂਦਾ ਸੀ, ਕੁਲਦੀਪ ਸਿੰਘ ਨੇ ਡਰ ਕਰਕੇ ਕਿਸੇ ਨੂੰ ਇਸ ਘਟਨਾ ਦਾ ਖੁਲਾਸਾ ਹੀ ਨਹੀਂ ਕੀਤਾ। ਬਾਅਦ ਦੇ ਵਿੱਚ ਫਿਰ ਇਹ ਜਦੋਂ ਸੀਬੀਆਈ ਵੱਲੋਂ ਕੇਸ ਚੱਲਿਆ, ਫਿਰ ਵਧੀਕ ਸੈਸ਼ਨ ਜੱਜ ਪਟਿਆਲਾ ਨੇ ਨਵੰਬਰ ਦੋ ਹਜ਼ਾਰ ਪੰਜ ਦੇ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਚੌਂਹਠ ਤੇ ਚੌਂਤੀ ਦੇ ਅਧੀਨ ਅਗਵਾ ਕਰਨ ਲਈ ਦੋਸ਼ੀ ਠਹਿਰਾਇਆ ਤੇ ਸੱਤ ਸਾਲ ਦੀ ਸਜ਼ਾ ਦਿੱਤੀ। ਅਦਾਲਤ ਨੇ ਕਤਲ ਦਾ ਦੋਸ਼ੀ ਠਹਿਰਾਇਆ ਤੇ ਫਿਰ ਉਮਰ ਕੈਦ ਦੀ ਸਜ਼ਾ ਕਰ ਦਿੱਤੀ। ਉਹਨਾਂ ਦੀ ਪਤਨੀ ਨੇ ਫਿਰ ਇਹਦੇ ਵਿੱਚ ਵਾਧਾ ਕਰਨ ਦੀ ਜਦੋਂ ਅਪੀਲ ਕੀਤੀ ਤਾਂ ਫਿਰ ਇਹ ਸੱਤ ਸਾਲ ਦੀ ਸਜ਼ਾ ਜਿਹੜੀ ਉਹ ਉਮਰ ਕੈਦ ਦੇ ਵਿੱਚ ਬਦਲੀ। ਸੋਲਾਂ ਸਤੰਬਰ ਅਕਤੂਬਰ ਦੋ ਹਜ਼ਾਰ ਸੱਤ ਨੂੰ ਮਹਿਤਾਬ ਸਿੰਘ ਗਿੱਲ ਤੇ ਏ ਐਨ ਜਿੰਦਲ ਦੀ ਪ੍ਰਧਾਨਗੀ ਵਾਲੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਚਾਰ ਦੋਸ਼ੀਆਂ ਸਤਨਾਮ ਸਿੰਘ, ਸੁਰਿੰਦਰਪਾਲ ਤੇ ਜਸਵੀਰ ਸਿੰਘ ਜਿਹੜੇ ਸਬ ਇੰਸਪੈਕਟਰ ਸੀਗੇ ਤੇ ਪਿਰਥੀਪਾਲ ਸਿੰਘ ਜਿਹੜਾ ਹੈੱਡ ਕਾਂਸਟੇਬਲ ਸੀਗਾ, ਇਹਨਾਂ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਤਾ। ਪਹਿਲਾਂ ਇਹਨਾਂ ਨੂੰ ਸਿਰਫ ਸੱਤ ਸਾਲ ਦੀ ਕੈਦ ਹੀ ਦਿੱਤੀ ਗਈ ਸੀ। ਇਹ ਉਮਰ ਕੈਦ ਵੀ ਉਹਨਾਂ ਦੀ ਪਤਨੀ ਵੱਲੋਂ ਹਾਈ ਕੋਰਟ ਵਿੱਚ ਅਪੀਲ ਕਰਨ ਨਾਲ ਕੀਤੀ ਗਈ। ਫਿਰ ਕਮਾਲ ਇਸ ਗੱਲ ਦੀ ਹੈਗੀ ਆ ਕਿ ਇਹਨਾਂ ਨੇ ਅਪੀਲ ਕੀਤੀ ਕਿ ਸਾਨੂੰ ਛੱਡ ਦਿੱਤਾ ਜਾਵੇ, ਪਰ ਗਿਆਰਾਂ ਅਪ੍ਰੈਲ ਦੋ ਹਜ਼ਾਰ ਗਿਆਰਾਂ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੀ ਸਜ਼ਾ ਦੇ ਵਿਰੁੱਧ ਜਿਹੜੀ ਅਪੀਲ ਸੀ ਉਹ ਖਾਰਜ ਕਰ ਦਿੱਤੀ। ਇਸ ਗੱਲ ਦਾ ਵੀ ਵਿੱਚ ਚਰਚਾ ਰਿਹਾ ਕਿ ਜਿਹੜਾ ਐਸਐਸਪੀ ਸੀਗਾ ਉਸ ਸਮੇਂ ਦਾ ਅਜੀਤ ਸਿੰਘ ਸੰਧੂ, ਉਹਨੇ ਅਸਲ 'ਚ ਖੁਦਕੁਸ਼ੀ ਕਰ ਲਈ ਸੀਗੀ, ਇਸ ਕਰਕੇ ਉਹਦੇ ਖਿਲਾਫ ਦੋਸ਼ ਤੈਅ ਹੀ ਨਹੀਂ ਹੋ ਸਕੇ। ਖੁਦਕੁਸ਼ੀ ਕਿਵੇਂ ਕਰ ਲਈ ਸੀਗੀ? ਖੁਦਕੁਸ਼ੀ ਕੀਤੀ ਗਈ ਸੀ ਜਾਂ ਇਹ ਵੀ ਆ ਕਿ ਭੇਦ ਖੁੱਲਣ ਦੇ ਡਰੋਂ ਉਹਦਾ ਕਤਲ ਕਰਵਾਇਆ ਹੋਵੇ ਉਸ ਤੋਂ ਵੀ ਸੀਨੀਅਰ ਅਧਿਕਾਰੀਆਂ ਨੇ। ਤਾਂ ਨਿਸ਼ਚੇ ਹੀ ਇਹ ਗੱਲ ਬਹੁਤ ਨਿੰਦਣੀ ਆ ਕਿ ਪਹਿਲਾਂ ਪੁਲਿਸ ਆਮ ਸ਼ਹਿਰੀਆਂ ਦਾ ਸਿੱਖ ਨੌਜਵਾਨਾਂ ਦਾ, ਉਹਨਾਂ ਤੇ ਬਗੈਰ ਮੁਕੱਦਮਾ ਚਲਾਏ, ਹੋ ਸਕਦਾ ਉਹਨਾਂ ਵਿੱਚੋਂ ਕੁਝ ਦੋਸ਼ੀ ਹੋਣ, ਕੁਝ ਦੋਸ਼ੀ ਨਾ ਹੋਣ, ਦੋਸ਼ੀ ਹਨ ਜਾਂ ਨਾ ਹਨ, ਪਰ ਬਗੈਰ ਮੁਕੱਦਮਾ ਚਲਾਏ ਉਹਨਾਂ ਨੂੰ ਮਾਰਿਆ ਜਾ ਰਿਹਾ ਸੀਗਾ। ਖਾੜਕੂਆਂ ਨੂੰ, ਮੁੰਡਿਆਂ ਨੂੰ, ਸਿੱਖ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਸੀਗਾ। ਉਹਨਾਂ ਦੇ ਬਾਰੇ ਫਿਰ ਇਹ ਹੋ ਗਿਆ ਕਿ ਜਿਹੜਾ ਉਹਨਾਂ ਦੀ ਜਾਂਚ ਕਰਦਾ ਹੈਗਾ ਉਸ ਨੂੰ ਵੀ ਮਾਰ ਦਿੱਤਾ ਗਿਆ। ਹਾਂ, ਹੈਰਾਨੀ ਵਾਲੀ ਗੱਲ ਹੈ ਕਿ ਸੀਬੀਆਈ ਆਪ ਇਹ ਗੱਲ ਮੰਨਦੀ ਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਹੀ ਨੌ ਸੌ ਚੁਰਾਸੀ ਜਿਹੜੀਆਂ ਲਵਾਰਸ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ ਸੀਗਾ। ਤਾਂ ਇਹ ਸੀ ਜਸਵੰਤ ਸਿੰਘ ਖਾਲੜਾ ਦੀ ਕਹਾਣੀ। ਇਸ ਕਹਾਣੀ ਨੂੰ ਫਿਲਮੀ ਪਰਦੇ ਤੇ ਉਤਾਰਿਆ ਗਿਆ ਹੈ ਤੇ ਫਿਲਮੀ ਪਰਦੇ ਤੇ ਜਦੋਂ ਉਤਾਰਿਆ ਗਿਆ ਹੈ, ਸੱਚੀ ਘਟਨਾ ਨੂੰ ਜਦੋਂ ਪਰਦੇ ਤੇ ਉਤਾਰਿਆ ਗਿਆ ਤੇ ਹੁਣ ਉਹਦੇ ਤੇ ਕੱਟ ਲਾਉਣ ਲਈ ਆਖਿਆ ਜਾ ਰਿਹਾ ਹੈਗਾ। ਯਾਨੀ ਕਿ ਜਿਹੜੀ ਸੱਚਾਈ ਆ ਉਹਦੇ ਉੱਤੇ ਹੁਣ ਵੀ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੈਰਾਨੀ ਵਾਲੀ ਗੱਲ ਆ ਕਿ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ, ਜਾਂ ਕਹਿ ਲਓ ਕਿ ਗਵਰਨਰੀ ਰਾਜ ਸੀ, ਜਾਂ ਬੇਅੰਤ ਸਿੰਘ ਦੀ ਸਰਕਾਰ ਸੀ, ਤੇ ਅੱਜ ਜਦੋਂ ਇਹ ਸਾਰਾ ਕੁਝ ਹੋ ਰਿਹਾ ਉਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਤੇ ਭਾਰਤੀ ਜਨਤਾ ਪਾਰਟੀ ਵੀ ਉਸੇ ਰਾਹ ਤੇ ਹੀ ਚੱਲ ਰਹੀ ਆ ਜਿਸ ਰਾਹ ਤੇ ਪਹਿਲਾਂ ਕਾਂਗਰਸ ਸਰਕਾਰ ਚੱਲਦੀ ਸੀਗੀ। ਆ ਭਾਵਾਂ ਜਿਹੜੇ ਜਸਵੰਤ ਸਿੰਘ ਖਾਲੜਾ ਹੈਗੇ ਆ, ਅਕਾਲੀ ਦਲ ਦੇ ਉਹ ਮਨੁੱਖੀ ਅਧਿਕਾਰ ਵਿੰਗ ਦੇ ਵਿਅਕਤੀ ਵੀ ਸੀ, ਪਰ ਇਹ ਵੀ ਬੜੀ ਅਜੀਬ ਗੱਲ ਹੈਗੀ ਆ ਕਿ ਪਰਮਜੀਤ ਕੌਰ ਜਿਹੜੀ ਖਾਲੜਾ ਉਹਨਾਂ ਦੇ ਮਿਸ਼ਨ ਨੂੰ ਅੱਗੇ ਤੋਰ ਰਹੀ ਹੈਗੀ ਆ, ਉਹ ਉਹਦੇ ਖਿਲਾਫ ਅਕਾਲੀ ਦਲ ਨੇ ਆਪਣਾ ਉਮੀਦਵਾਰ ਖੜਾ ਕੀਤਾ ਸੀ। ਪਰਮਜੀਤ ਖਾਲੜਾ ਨੂੰ ਸਾਰੀ ਵੀਹ ਕੁ ਪਰਸੈਂਟ ਵੋਟ ਪਈ ਸੀਗੀ, ਜਦੋਂ ਕਿ ਅਕਾਲੀ ਦਲ ਦੇ ਉਮੀਦਵਾਰ ਤੇ ਕਾਂਗਰਸੀ ਉਮੀਦਵਾਰ ਵੀ ਬਰੋਬਰ ਖੜੇ ਸੀ ਤੇ ਕਾਂਗਰਸੀ ਉਮੀਦਵਾਰ ਉਦੋਂ ਜਿੱਤਿਆ ਸੀ। ਮੇਰਾ ਕਹਿਣ ਤੋਂ ਭਾਵ ਇਹ ਕਿ ਸਰਕਾਰ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਵਿੱਚ ਇੱਕੋ ਜਿਹੀ ਆ ਤੇ ਸਭ ਦੇ ਜਿਹੜੇ ਚਿਹਰੇ ਆ ਉਹ ਬੜੇ ਪਖੰਡ ਨਾਲ ਭਰੇ ਹੁੰਦੇ ਆ ਕਿ ਗੱਲੀਂ ਬਾਤੀਂ ਉਹ ਕੁਝ ਕਹਿੰਦੇ ਆ ਤੇ ਕਰਦੇ ਕੁਝ ਆ। ਹੁਣ ਮੈਂ ਕੁਝ ਗੱਲ ਕਰਨੀ ਚਾਹੁੰਦਾ ਹੈਗਾ ਕਿ ਇਸ ਫਿਲਮ ਬਾਰੇ। ਫਿਲਮ ਬਾਰੇ ਗੱਲ ਮੈਂ ਇਸ ਕਰਕੇ ਕਰਨੀ ਚਾਹੁੰਦਾ ਕਿ ਉਹ ਬੜਾ ਹੀ ਮਹੱਤਵਪੂਰਨ ਹੈਗੀ ਆ ਕਿ ਇਸੇ ਸਮੇਂ ਹੀ ਕੰਗਣਾ ਰਣੌਤ ਦੀ ਫਿਲਮ ਆਉਂਦੀ ਆ। ਕੰਗਣਾ ਰਣੌਤ ਦੀ ਫਿਲਮ ਆ ਜਿਹੜੀ ਉਹ ਉਸ ਵੀ ਚਰਚਾ ਦੇ ਵਿੱਚ ਆਉਂਦੀ ਆ। ਉਹ ਇੱਕ ਸਮੇਂ ਦਾ ਸੱਚ ਆ, ਪਰ ਇੱਕ ਸਮੇਂ ਦਾ ਸੱਚ ਇਹ ਵੀ ਹੈਗਾ। ਹੁਣ ਇਸ ਫਿਲਮ ਨੂੰ ਕਦੋਂ ਰਿਲੀਜ਼ ਕੀਤਾ ਜਾਂਦਾ, ਕਦੋਂ ਇਹ ਜਨਤਾ ਦੇ ਸਾਹਮਣੇ ਆਉਂਦੀ ਆ, ਤਾਂ ਇਹ ਹੁਣ ਵੇਖਣਾ ਬਣਦਾ ਹੈਗਾ। ਜਿੱਥੋਂ ਤੱਕ ਜਿਹੜੀ ਇਹ ਫਿਲਮ ਦੇ ਕੁਝ ਜਿਹੜਾ ਹਿੱਸਾ ਹੈਗਾ ਉਹ ਫੋਟੋਆਂ ਦੇ ਜ਼ਰੀਏ ਜਾਂ ਇੱਕ ਤਰ੍ਹਾਂ ਦੇ ਕੁਝ ਸੀਨਾਂ ਦੇ ਜ਼ਰੀਏ ਜਿਹੜਾ ਸਾਹਮਣੇ ਆਇਆ ਕਿ ਦਿਲਜੀਤ ਦੋਸਾਂਝ ਇਹਦੇ ਵਿੱਚ ਜਸਵੰਤ ਸਿੰਘ ਖਾਲੜੇ ਦਾ ਰੋਲ ਅਦਾ ਕਰ ਰਿਹਾ ਹੈਗਾ। ਖੈਰ, ਫਿਲਮ ਬਾਰੇ ਟਿੱਪਣੀ ਤਾਂ ਫਿਲਮ ਵੇਖਣ ਤੋਂ ਬਾਅਦ ਹੀ ਕੀਤੀ ਜਾ ਸਕਦੀ ਆ। ਹਾਲ ਦੀ ਘੜੀ ਤਾਂ ਮੈਂ ਇੰਨੀ ਗੱਲ ਕਹਿਣੀ ਆ ਕਿ ਇਸ ਫਿਲਮ ਨੂੰ ਰਿਲੀਜ਼ ਵੀ ਹੋਣਾ ਚਾਹੀਦਾ ਤੇ ਇਸ ਫਿਲਮ ਨੂੰ ਵੇਖਿਆ ਵੀ ਜਾਣਾ ਚਾਹੀਦਾ, ਤਾਂ ਜੋ ਜਿਹੜੀਆਂ ਨਵੀਆਂ ਪੀੜ੍ਹੀ ਹੈ ਉਹ ਇਤਿਹਾਸ ਤੋਂ ਜਾਣੂ ਹੋ ਸਕੇ। ਪਰ ਨਾਲ ਦੀ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਸਵੰਤ ਸਿੰਘ ਖਾਲੜੇ ਦਾ ਜਿਹੜਾ ਪਰਿਵਾਰ ਆ, ਉਹ ਮੁੱਢ ਤੋਂ ਹੀ ਇਨਕਲਾਬੀ ਲਹਿਰਾਂ ਨਾਲ, ਸਾਮਰਾਜੀ ਵਿਰੋਧੀ ਲਹਿਰਾਂ ਨਾਲ ਜੁੜਿਆ ਹੋਇਆ। ਉਸ ਦਾ ਪਿਛੋਕੜ ਆ ਜਿਹੜਾ, ਉਹ ਕਮਿਊਨਿਸਟ ਇਨਕਲਾਬੀਆਂ ਨਾਲ ਵੀ ਜੁੜਦਾ ਹੈ ਤੇ ਉਸ ਨੇ ਬਾਅਦ ਦੇ ਵਿੱਚ ਹੱਕ ਸੱਚ ਦੀ ਆਵਾਜ਼ ਉਠਾਉਂਦਿਆਂ ਖਾੜਕੂ ਮੁੰਡਿਆਂ ਨੂੰ ਮਾਰੇ ਜਾਣ ਦੇ ਵਿਰੁੱਧ ਵੀ ਆਵਾਜ਼ ਉਠਾਈ। ਇਹ ਇੰਨੀ ਦ੍ਰਿੜਤਾ ਨਾਲ ਆਵਾਜ਼ ਉਠਾਈ ਕਿ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ। ਅਜਿਹੇ ਯੋਧੇ ਨੂੰ ਸਲਾਮ ਕਰਨਾ ਬਣਦਾ, ਉਸ ਦੀ ਫਿਲਮ ਨੂੰ ਵੇਖਿਆ ਜਾਣਾ ਬਣਦਾ। ਮਿਹਰਬਾਨੀ।